ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਇੱਕ ਮੁੱਦਾ charanjitsinghchanni ਦਾ ਚੱਲਦਾ ਪਿਆ, ਕਿਉਂਕਿ ਬਜਟ ਸੈਸ਼ਨ ਚੱਲਦਾ ਪਿਆ ਕੇਂਦਰ ਦੇ ਵਿੱਚ, ਸਰਕਾਰ ਦੇ ਵਿੱਚ, ਲੋਕ ਸਭਾ ਦੇ ਵਿੱਚ। ਸਰ charanjitsinghchanni ਨੂੰ ਇਹ ਨਹੀਂ ਪਤਾ ਲੱਗਦਾ ਉੱਥੇ ਜਾ ਕੇ ਕੀ ਬੋਲਣਾ ਵਾ। ਕੋਈ ਨਵੇਂ ਨਵੇਂ ਐਮਪੀ ਬਣੇ ਆ। ਸਰ charanjitsinghchanni ਜੀ, ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਸ਼ਹੀਦ ਨੇ, ਤੁਸੀਂ ਰਵਨੀਤ ਸਿੰਘ ਬਿੱਟੂ ਜੀ ਦੇ ਤੇ ਨਿੱਜੀ ਕਟਾਕਸ਼ ਕਰਦੇ ਪਏ ਹੋ। ਬਈ ਕਹਿ ਰਹੇ ਹੋ ਰਵਨੀਤ ਸਿੰਘ ਬਿੱਟੂ ਜੀ ਜਾਂ ਤੁਸੀਂ ਪਾਰਟੀ ਬਦਲੀ ਆ ਤਾਂ ਮੁੱਖ ਮੰਤਰੀ ਸਾਹਿਬ ਉਦੋਂ ਮਰੇ ਨੇ। ਮੈਂ ਕਹਿਣਾ ਚਾਹੁੰਦਾ ਵਾਂ ਚੰਨੀ ਸਾਹਿਬ, ਉਹ ਦੇਸ਼ ਦੀ ਤੇ ਏਕਤਾ ਤੇ ਅਖੰਡਤਾ ਲਈ ਸ਼ਹੀਦ ਹੋਏ ਨੇ। ਸ਼ਾਂਤੀ ਲਿਆਂਦੀ ਹੈ ਪੂਰੇ ਪੰਜਾਬ ਵਿੱਚ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ, ਬੇਅੰਤ ਸਿੰਘ ਜੀ ਨੇ। ਤੁਸੀਂ ਕੀ ਕੀਤਾ? ਤੁਸੀਂ ਕਰਪਸ਼ਨ ਕੀਤੀ ਨੰਬਰ 1, ਕਿਉਂਕਿ 8-8 ਕਰੋੜ ਦਾ ਘਰੋਂ ਫੜਿਆ ਗਿਆ ਮੌਜੂਦਾ ਮੁੱਖ ਮੰਤਰੀ ਸਮੇਂ। ਫੇਰ ਤੁਸੀਂ ਜਿਹੜੀ ਪ੍ਰਾਪਰਟੀਆਂ ਜਿਹੜੇ ਕਲੋਨਾਈਜ਼ਰ ਬਣਾਏ ਜਾਂ ਰੇਤ ਮਾਫੀਆ ਕੰਮ ਕੀਤਾ, ਉਹ ਸਰ ਰਵਨੀਤ ਸਿੰਘ ਬਿੱਟੂ ਜੀ ਗੱਲ ਨੂੰ ਮੈਂ ਦੋਹਰ ਕਰ ਰਿਹਾ, ਸਰ ਰਵਨੀਤ ਸਿੰਘ ਬਿੱਟੂ ਜੀ ਨੇ ਗੱਲ ਸਹੀ ਕੀਤੀ ਆ। ਸਾਰਾ ਮੋਹਾਲੀ ਏਰੀਆ ਕੱਟ ਕੱਟ ਕੇ ਤੁਸੀਂ ਪਲਾਟ ਕੱਟ ਕੱਟ ਕੇ ਪੈਸੇ ਕਮਾਏ ਹੋਏ ਆ। ਇੱਕ ਤੁਸੀਂ ਕੌਂਸਲਰ ਸੀ ਪਹਿਲਾਂ, ਕੌਂਸਲਰ ਤੋਂ ਬਾਅਦ ਐਮਐਲਏ, ਫਿਰ ਆਜ਼ਾਦ ਐਮਐਲਏ ਖੜੇ, ਤੁਸੀਂ ਪਾਰਟੀ ਨੂੰ ਕੀ ਕੀਤਾ? ਫੇਰ ਤੁਸੀਂ ਬੋਲੇ ਅੰਮ੍ਰਿਤਪਾਲ ਦੇ ਹੱਕ 'ਚ। ਮੈਂ ਪੁੱਛਣਾ ਚਾਹੁੰਦਾ, ਜਿਹੜਾ ਬੰਦਾ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦਾ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ, ਉਸ ਦੇ ਹੱਕ ਵਿੱਚ ਤੁਸੀਂ ਕਿਉਂ ਬੋਲਦੇ ਪਏ ਹੋ? ਉਸ ਦੀ ਮੈਂ ਨਿੰਦਾ ਕਰਦਾ ਵਾਂ। ਲੇਕਿਨ ਜਦ ਪੰਜਾਬ ਸਰਕਾਰ ਨੇ ਐਨਐਸਏ ਲਗਾਇਆ ਹੋਇਆ, ਫਿਰ charanjitsinghchanni ਜੀ ਤੁਹਾਨੂੰ ਢਿੱਡ ਪੀੜ ਕਿਉਂ ਹੋ ਰਹੀ ਆ? ਡੀਸੀ ਸਾਹਿਬ ਨੇ ਜਾਂ ਪੰਜਾਬ ਸਰਕਾਰ ਨੇ ਐਨਐਸਏ ਲਗਾਤਾ, ਉਹਦੇ ਨਾਲ ਦੇ ਸਾਥੀ ਬੰਦ ਨੇ। ਫੈਸਲਾ ਕਰਨਾ ਪੰਜਾਬ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ, ਕਿਉਂਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਬਣ ਗਿਆ, ਖਤਮ। ਕੀ ਹੋਰ ਬੰਦੇ ਜਿਹੜੇ ਕ੍ਰਾਈਮ ਕਰਕੇ ਜੇਲ੍ਹ ਵਿੱਚ ਨਹੀਂ ਬਹਿੰਦੇ? ਐਮਪੀ ਜਾਂ ਕੇਂਦਰੀ ਮੰਤਰੀ ਜਾਂ ਸਾਬਕਾ ਕੇਂਦਰੀ ਮੰਤਰੀ ਜੇਲ੍ਹ 'ਚ ਨਹੀਂ ਬਹਿੰਦੇ? ਜਿਹੜਾ ਕ੍ਰਾਈਮ ਕਰੂਗਾ ਉਹ ਜੇਲ੍ਹ 'ਚ ਜਾਊਗਾ ਹੀ ਜਾਊਗਾ। ਕਿਉਂਕਿ ਜਿਹੜੇ ਅੰਮ੍ਰਿਤਪਾਲ ਦੀ ਗੱਲ ਆ, ਉਹ ਬਿਲਕੁਲ ਰਿਹਾ ਨਹੀਂ ਹੋਣਾ ਚਾਹੀਦਾ। ਇਸ ਗੱਲ ਤੁਹਾਡੀ ਮੈਂ ਗੱਲ ਦੇ ਖਿਲਾਫ ਆ charanjitsinghchanni ਜੀ। ਅਗਰ ਤੁਹਾਨੂੰ ਜ਼ਿਆਦਾ ਪਿਆਰ ਲੱਗਦਾ ਅੰਮ੍ਰਿਤਪਾਲ ਨਾਲ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਤੁਸੀਂ CWC member ਹੋ। ਮੈਂ ਰਾਜਾ ਵੜਿੰਗ ਨੂੰ ਵੀ ਕਹਿਣਾ ਚਾਹੁੰਦਾ ਵਾਂ, ਰਾਜਾ ਵੜਿੰਗ ਜੀ, ਤੁਸੀਂ charanjitsinghchanni ਤੇ ਰਾਜਾ ਵੜਿੰਗ ਨੂੰ ਵੀ ਕਹਿਣਾ ਚਾਹੁੰਦਾ ਵਾਂ। ਇਹ ਕੀ ਕਹਿਣਾ ਚਾਹੁੰਦਾ ਵਾਂ, ਜੇ ਜ਼ਿਆਦਾ ਹੇਜ ਆ ਰਿਹਾ ਜਾਂ ਜ਼ਿਆਦਾ ਲਗਾਓ ਆ ਰਿਹਾ ਅੰਮ੍ਰਿਤਪਾਲ ਦੇ ਹੱਕ ਵਿੱਚ, ਤੁਸੀਂ ਅੰਮ੍ਰਿਤਪਾਲ ਜਿੱਤਿਆ ਆਜ਼ਾਦ ਉਮੀਦਵਾਰ, ਉਸ ਨੂੰ ਆਪਣੀ ਪਾਰਟੀ ਵਿੱਚ ਹੀ ਸ਼ਾਮਲ ਕਰਾ ਲਓ। ਜੇ ਜ਼ਿਆਦਾ ਹੇਜ ਆ ਰਿਹਾ, ਆਪਣੀ ਪਾਰਟੀ ਸ਼ਾਮਲ ਕਰਾ ਲਓ। ਕੁਲਵੀਰ ਸਿੰਘ ਜੀਰਾ ਨੂੰ ਤੁਸੀਂ ਖੜਾ ਕਰਨ ਦੀ ਕੀ ਲੋੜ ਸੀ ਅੰਮ੍ਰਿਤਪਾਲ ਦੇ ਖਿਲਾਫ? ਤੁਸੀਂ ਗੱਲਾਂ ਕਰਦੇ ਹੋ ਚਾਰ ਮੂੰਹੀਆਂ, ਇਹ ਗੱਲਾਂ ਬਿਲਕੁਲ ਗਲਤ ਨੇ। ਮੈਂ ਸਾਰੇ ਸਮੁੱਚੇ ਕਾਂਗਰਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, charanjitsinghchanni ਦੇ ਖਿਲਾਫ ਇਕਜੁੱਟ ਹੋ ਜਾਓ। ਇਹ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦਾ ਵਾ, ਜੋੜਨ ਦੀਆਂ ਗੱਲਾਂ ਨਹੀਂ ਕਰਦਾ ਵਾ charanjitsinghchanni, ਕਿਉਂਕਿ ਸਾਨੂੰ ਸਮਾਜ ਵਿੱਚ ਪਿਆਰ ਮੁਹੱਬਤ ਵਾਲੇ ਲੋਕ ਚਾਹੀਦੇ ਨੇ। ਅੰਮ੍ਰਿਤਪਾਲ ਤੋਂ ਅਸੀਂ ਕੀ ਲੈਣਾ ਵਾ? ਚਾਹੇ 2 ਲੱਖ ਤੇ ਜਿੱਤਿਆ, ਚਾਹੇ ਲੱਖ ਵੋਟ ਤੇ ਜਿੱਤਿਆ, ਅਸੀਂ ਕੀ ਲੈਣਾ? ਸਾਡਾ ਉਸ ਨਾਲ ਕੋਈ ਸੰਬੰਧ ਨਹੀਂ ਹੈਗਾ। ਇਸ ਕਰਕੇ ਮੈਂ ਭਰਾਵੋ charanjitsinghchanni ਦੀ ਜਿੰਨੀ ਵੀ ਨਿੰਦਿਆ ਹੋ ਸਕੇ ਉਹ ਕਰੂੰਗਾ। ਕਦੇ ਬਿੱਟੂ ਸਾਨੂੰ ਗੱਦਾਰ ਕਹਿ ਰਿਹਾ। charanjitsinghchanni ਦੇ ਉਸਤਾਦ ਕਿੰਨੇ ਆ ਦਿੱਲੀ ਵਿੱਚ? ਉਸਤਾਦਾਂ ਦੇ ਸਰੀਏ ਦੇ CWC member ਬਣਿਆ, ਕਦੇ CM ਬਣਿਆ। CM ਦੀ ਯੋਗਤਾ ਹੀ ਨਹੀਂ ਸੀ। CM ਯੋਗਤਾ ਬਣਨ ਤੋਂ ਬਾਅਦ ਇਹ ਹਾਰਿਆ, ਦੋਨੇ ਸੀਟਾਂ ਹਾਰਿਆ। ਫਿਰ ਇਹ ਕੀ ਹੋਇਆ? Congress ਦਾ ਇੰਨਾ ਬੁਰਾ ਹਾਲ ਕਰਤਾ। ਭਰਾਵੋ, ਸੱਚੇ ਕਾਂਗਰਸੀ ਬਣ ਕੇ ਪਾਰਟੀ ਦੀ ਮਜ਼ਬੂਤੀ ਕਰਨੀ ਆ ਆਪਾਂ ਨੇ। ਇਹ ਸੱਚੇ ਸੁੱਚੇ ਨਹੀਂ, ਇਹ ਸਿਵਾਏ ਪੈਸੇ ਦੇ ਪੁੱਤਰ ਨੇ charanjitsinghchanni ਵਰਗੇ। ਇਸ ਕਰਕੇ Congress ਨੂੰ ਜੇ ਮਜ਼ਬੂਤ ਕਰਨਾ ਨਾ ਤੁਸੀਂ, charanjitsinghchanni ਦਾ ਬਾਈਕਾਟ ਕਰੋ, ਕਿਉਂਕਿ ਲੋਕ ਆਪਣੇ ਮਤਲਬ ਦੇ ਨੇ। ਮੈਂ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਹਰ ਇੱਕ ਬਿਆਨ ਦੀ ਦੌਰ ਕਰਦਾ ਵਾਂ, ਸ਼ਲਾਘਾ ਕਰਦਾ ਵਾਂ, ਜੋ ਰਵਨੀਤ ਸਿੰਘ ਬਿੱਟੂ ਜੀ ਨੇ ਇਹਨੂੰ ਦਾੜ ਦਾੜ ਕਰਕੇ ਭਜਾਇਆ। ਤੁਹਾਨੂੰ ਚੰਨੀ ਸਾਹਿਬ ਜਲੰਧਰ ਦੇ ਲੋਕਾਂ ਨੇ ਬਣਾਇਆ ਡਿਵੈਲਪਮੈਂਟ ਵਾਸਤੇ ਮੈਂਬਰ ਪਾਰਲੀਮੈਂਟ। ਤੁਸੀਂ ਤਾਂ ਉੱਥੇ ਗੱਲਾਂ ਹੀ ਹੋਰ ਡਿਵੈਲਪਮੈਂਟ ਦੀ ਗੱਲਾਂ ਹੀ ਨਹੀਂ ਕਰਦੇ। ਜੇ ਅਡਾਨੀ ਸਾਹਿਬ ਦੇ ਖਿਲਾਫ ਬੋਲਦੇ ਪਏ ਹੋ, ਬਿਲਕੁਲ ਤੁਸੀਂ ਗਲਤ ਹੋ। ਅਡਾਨੀ ਸਾਰਾ ਬਿਜ਼ਨਸ ਆ, ਆਪਣਾ ਬਿਜ਼ਨਸ ਵਧੀਆ ਕਰ ਰਹੇ ਆ, ਤੁਹਾਨੂੰ ਕੀ ਤਕਲੀਫ ਆ ਜੀ? ਆਪਣੀ ਡਿਵੈਲਪਮੈਂਟ ਕਰ ਰਹੇ ਆ, ਆਪਦੇ ਪਰਿਵਾਰ ਦੀ ਡਿਵੈਲਪਮੈਂਟ ਕਰਦੇ ਆ, ਦੇਸ਼ ਦੀ ਲਈ ਜਿੱਥੇ ਵੀ ਉਹਨਾਂ ਨੂੰ ਕੋਈ ਲੋੜ ਆ ਉੱਥੇ ਲਾਈਨਾਂ ਵਿਛਾ ਰਹੇ ਆ ਆਪਣੀ, ਸਿੱਧਾ ਪਾਕਿਸਤਾਨ ਨਾਲ ਜਿਹੜਾ ਉਹ ਆਪਣਾ ਵਪਾਰ ਕਰਨਗੇ ਅਡਾਨੀ ਅੰਬਾਨੀ ਹੋਣੀ, ਤੁਹਾਨੂੰ ਕੀ ਇਤਰਾਜ਼ ਆ ਜੀ? ਇਸ ਕਰਕੇ charanjitsinghchanni ਜੀ ਅਸਤੀਫਾ ਹੀ ਦੇ ਦਿਓ ਤੁਸੀਂ, ਵੱਡੀ ਵਧੀਆ ਗੱਲ ਆ, ਤੁਸੀਂ ਮੈਂਬਰ ਪਾਰਲੀਮੈਂਟ ਲਾਇਕ ਨਹੀਂ ਹੈਗੇ।